ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਬ੍ਰਿਟਨ ਦੇ ਲੇਬਰ ਸਰਕਾਰ ਕੁਝ ਕਾਨੂੰਨੀ ਪ੍ਰਵਾਸੀਆਂ ਨੂੰ ਯੂਕੇ ਦੇ ਵਿੱਚ ਸਥਾਈ ਤੌਰ ਤੇ ਵਸਣ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਵੀਹ ਸਾਲ ਤੱਕ ਉਡੀਕ ਕਰਨ ਦੀ ਯੋਜਨਾ ਬਣਾ ਰਹੀ ਹੈ। ਗ੍ਰਹਿ ਮੰਤਰੀ ਨੇ ਵੀਰਵਾਰ ਨੂੰ ਐਲਾਨ ਕੀਤਾ। ਮਹਿਮੂਦ ਨੇ ਐਲਾਨ ਕੀਤਾ ਹੈ ਕਿ ਨਿਯਮਤ ਪ੍ਰਵਾਸ ਚੈਨਲਾਂ ਰਾਹੀਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ ਹੈ, ਉਹਨਾਂ ਨੂੰ ਅਰਜ਼ੀ ਦੇਣ ਦੇ ਯੋਗ ਹੋਣ ਤੋਂ ਪਹਿਲਾਂ ਵੀਹ ਸਾਲ ਉਡੀਕ ਕਰਨੀ ਪਵੇਗੀ। ਗ੍ਰਹਿ ਮੰਤਰੀ ਨੇ ਵੀਰਵਾਰ ਨੂੰ ਐਲਾਨ ਕੀਤਾ ਕਿ ਬ੍ਰਿਟਨ ਦੀ ਲੇਬਰ ਸਰਕਾਰ ਕੁਝ ਕਾਨੂੰਨੀ ਪ੍ਰਵਾਸੀਆਂ ਨੂੰ ਯੂਕੇ ਦੇ ਵਿੱਚ ਸਥਾਈ ਤੌਰ ਉੱਤੇ ਵਸਣ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਵੀਹ ਸਾਲ ਤੱਕ ਉਡੀਕ ਕਰਨ ਦੀ ਯੋਜਨਾ ਬਣਾ ਰਹੀ ਹੈ। ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਦੁਆਰਾ ਵਿਸਥਾਰਤ ਪ੍ਰਸਤਾਵ ਕਾਨੂੰਨੀ Immigration ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਦਾ ਹਿੱਸਾ ਨੇ ਅਤੇ ਉਹਨਾਂ ਦੁਆਰਾ ਅਨਿਯਮਿਤ ਪ੍ਰਵਾਸ ਨਿਯਮਾਂ ਦੇ ਵਿੱਚ ਬਦਲਾਅ ਦਾ ਐਲਾਨ ਕਰਨ ਤੋਂ ਕੁਝ ਦਿਨ ਬਾਅਦ ਆਈਆਂ ਨੇ। ਦੋਵਾਂ ਕਿਸਮਾਂ ਦੇ ਪ੍ਰਵਾਸ ਉੱਤੇ ਕਾਰਵਾਈ ਅੰਸ਼ਕ ਤੌਰ ਉੱਤੇ ਪੋਲ ਦਾ ਜਵਾਬ ਹੈ, ਜੋ ਦਿਖਾਉਂਦੇ ਨੇ ਕਿ ਪ੍ਰਵਾਸੀ ਵਿਰੋਧੀ ਫਾਇਰ ਬ੍ਰਾਂਡ ਨਾਈਜਲ ਫੈਰਾਜ ਦੀ ਅਗਵਾਈ ਵਾਲੀ ਕੱਟੜਪੰਥੀ ਰਿਫਾਰਮ ਯੂਕੇ ਪਾਰਟੀ ਦੇ ਲਈ ਜਨਤਕ ਸਮਰਥਨ ਵੱਧ ਰਿਹਾ ਹੈ। ਇਸ ਨੂੰ ਬ੍ਰਿਟਨ ਦੀਆਂ ਬਹੁਤ ਜ਼ਿਆਦਾ ਜਨਤਕ ਸੇਵਾਵਾਂ ਉੱਤੇ ਦਬਾਅ ਘਟਾਉਣ ਦੀ ਕੋਸ਼ਿਸ਼ ਦੇ ਵਜੋਂ ਵੀ ਦੇਖਿਆ ਜਾ ਰਿਹਾ ਹੈ। ਜੀ ਹਾਂ, ਮਹਿਮੂਦ, ਜਿਸ ਦੇ ਮਾਪੇ ਬ੍ਰਿਟਨ ਦੇ ਵਿੱਚ ਪ੍ਰਵਾਸੀ ਸਨ, ਉਹਨਾਂ ਨੇ ਸੰਸਦ ਨੂੰ ਦੱਸਿਆ, ਇਸ ਦੇਸ਼ ਦੇ ਵਿੱਚ ਹਮੇਸ਼ਾ ਲਈ ਵਸਣਾ ਇੱਕ ਅਧਿਕਾਰ ਨਹੀਂ ਹੈ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਇਸ ਨੂੰ ਕਮਾਉਣਾ ਪਵੇਗਾ। ਸਰਕਾਰ ਨੇ ਮਈ ਦੇ ਵਿੱਚ ਐਲਾਨ ਕੀਤਾ ਸੀ ਕਿ ਉਹ ਅਖੌਤੀ ਇੰਡੀਫਿਨਿਟ ਲੀਵ ਟੂ ਰਿਮੇਨ ਦੇ ਲਈ ਯੋਗਤਾ ਮਿਆਦ ਨੂੰ ਪੰਜ ਸਾਲ ਤੋਂ ਵਧਾ ਕੇ ਦਸ ਸਾਲ ਕਰਨਾ ਚਾਹੁੰਦੀ ਹੈ। ਮਹਿਮੂਦ ਨੇ ਵੀਰਵਾਰ ਨੂੰ ਐਲਾਨ ਕੀਤਾ ਹੈ ਕਿ ਨਿਯਮਤ ਮਾਈਗ੍ਰੇਸ਼ਨ ਚੈਨਲਾਂ ਰਾਹੀਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ, ਉਹਨਾਂ ਨੂੰ ਅਰਜ਼ੀ ਦੇਣ ਦੇ ਯੋਗ ਹੋਣ ਤੋਂ ਪਹਿਲਾਂ ਵੀਹ ਸਾਲ ਉਡੀਕ ਕਰਨੀ ਪਵੇਗੀ। ਅਨਿਯਮਿਤ ਚੈਨਲਾਂ ਰਾਹੀਂ ਆਉਣ ਵਾਲਿਆਂ ਦੇ ਲਈ ਇਹ ਤੀਹ ਸਾਲ ਹੋਵੇਗੀ। ਉਸਨੇ ਅੱਗੇ ਕਿਹਾ ਕਿ ਕੁਝ ਘੱਟ ਯੋਗਤਾ ਪ੍ਰਾਪਤ ਕਾਮੇ ਜੋ ਬ੍ਰੈਕਸਿਟ ਤੋਂ ਬਾਅਦ ਸਿਹਤ ਅਤੇ ਸਮਾਜਿਕ ਦੇਖਭਾਲ ਵੀਜ਼ਾ ਉੱਤੇ ਪਹੁੰਚੇ ਸਨ ਅਤੇ ਪ੍ਰਵਾਸੀ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਘੱਟ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ ਸੀ, ਉਹਨਾਂ ਨੂੰ ਪੰਦਰਾਂ ਸਾਲ ਉਡੀਕ ਕਰਨੀ ਪਵੇਗੀ। ਯੋਜਨਾਵਾਂ ਦੇ ਤਹਿਤ ਜੋ ਹੁਣ ਬਾਰਾਂ ਹਫ਼ਤੇ ਦੇ ਸਲਾਹ ਮਸ਼ਵਰੇ ਦੇ ਅਧੀਨ ਨੇ ਅਤੇ ਜਿਸ ਬਾਰੇ ਮਹਿਮੂਦ ਨੂੰ ਉਮੀਦ ਹੈ ਕਿ ਅਗਲੇ ਅਪ੍ਰੈਲ ਦੇ ਵਿੱਚ ਲਾਗੂ ਹੋਣਗੇ, ਉਹ ਡਾਕਟਰ ਤੇ ਨਰਸਾਂ ਵਰਗੇ ਜਨਤਕ ਸੇਵਾ ਕਰਮਚਾਰੀ ਹਜੇ ਵੀ ਪੰਜ ਸਾਲਾਂ ਬਾਅਦ ਵੀ ਯੋਗਤਾ ਪ੍ਰਾਪਤ ਕਰ ਸਕਦੇ ਨੇ। ਗ੍ਰਹਿ ਮੰਤਰਾਲੇ ਨੇ ਕਿਹਾ ਕਿ ਉੱਚ ਕਮਾਈ ਕਰਨ ਵਾਲੇ ਤਿੰਨ ਸਾਲਾਂ ਬਾਅਦ ਯੋਗ ਹੋ ਸਕਦੇ ਨੇ। ਮਹਿਮੂਦ ਨੇ ਕਿਹਾ ਕਿ ਪ੍ਰਵਾਸ ਹਮੇਸ਼ਾ ਬ੍ਰਿਟਨ ਦੀ ਕਹਾਣੀ ਦਾ ਇੱਕ ਮਹੱਤਵਪੂਰਨ ਹਿੱਸਾ ਰਹੇਗਾ, ਪਰ ਹਾਲ ਹੀ ਦੇ ਸਾਲਾਂ ਵਿੱਚ ਇਸ ਦਾ ਪੈਮਾਨਾ ਅਸਥਿਰ ਰਿਹਾ ਹੈ। ਸਰਕਾਰ ਦਾ ਅਨੁਮਾਨ ਹੈ ਕਿ ਵਰਤਮਾਨ ਦੇ ਵਿੱਚ ਯੂਕੇ ਵਿੱਚ ਸ਼ੁੱਧ ਪ੍ਰਵਾਸ ਦੇ ਵਿੱਚ ਵਾਧੇ ਕਰਨਾ ਲਗਭਗ ਇੱਕ ਪੁਆਇੰਟ ਛੇ ਮਿਲੀਅਨ ਲੋਕ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਤੀਹ ਦੇ ਵਿਚਕਾਰ ਰਹਿਣ ਦੇ ਲਈ ਛੁੱਟੀ ਲਈ ਕਾਨੂੰਨੀ ਤੌਰ ਤੇ ਯੋਗ ਹੋ ਸਕਦੇ ਨੇ। ਉਸ ਦੇ ਸੁਧਾਰਾਂ ਦੇ ਤਹਿਤ ਅਣਮਿੱਥੇ ਸਮੇਂ ਦੇ ਲਈ ਰਹਿਣ ਦੀ ਇੱਛਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੋਣਾ ਚਾਹੀਦਾ।
ਉੱਚ ਪੱਧਰੀ ਅੰਗਰੇਜ਼ੀ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ ਤੇ ਕੋਈ ਕਰਜ਼ਾ ਵੀ ਨਹੀਂ ਹੋਣਾ ਚਾਹੀਦਾ ਅਤੇ ਤਿੰਨ ਸਾਲਾਂ ਦੇ ਲਈ ਸਮਾਜਿਕ ਸੁਰੱਖਿਆ ਟੈਕਸ ਅਦਾ ਕੀਤੇ ਹੋਣੇ ਚਾਹੀਦੇ ਨੇ। ਜੀ ਹਾਂ, ਅਣਮਿੱਥੇ ਸਮੇਂ ਦੇ ਲਈ ਰਹਿਣ ਦੀ ਛੁੱਟੀ ਕਿਸੇ ਨੂੰ ਬਿਨਾਂ ਕਿਸੇ ਪਾਬੰਦੀ ਦੇ ਬ੍ਰਿਟੇਨ ਦੇ ਵਿੱਚ ਰਹਿਣ, ਕੰਮ ਕਰਨ ਅਤੇ ਪੜ੍ਹਾਈ ਕਰਨ ਦੀ ਆਗਿਆ ਦਿੰਦੀ ਹੈ ਅਤੇ ਇਹ ਯੂਕੇ ਦੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਇੱਕ ਮੁੱਖ ਰਸਤਾ ਹੈ। ਕੱਟੜ ਸੱਜੇ ਰਿਫਾਰਮ ਯੂਕੇ ਪਾਰਟੀ, ਜਿਸ ਨੇ ਇਸਦੇ ਜ਼ਿਆਦਾਤਰ ਸਮੇਂ ਦੇ ਲਈ ਰਾਏ ਪੋਲ ਦੇ ਵਿੱਚ ਲੇਬਰ ਨਾਲੋਂ ਦੋਹਰੇ ਅੰਕਾਂ ਦੀ ਲੀਡ ਦਾ ਆਨੰਦ ਮਾਣਿਆ, ਉਹਨਾਂ ਨੇ ਕਿਹਾ ਹੈ ਕਿ ਉਹ ਅਣਮਿੱਥੇ ਸਮੇਂ ਦੇ ਲਈ ਛੁੱਟੀ ਨੂੰ ਪੂਰੀ ਤਰ੍ਹਾਂ ਰੱਦ ਕਰ ਦੇਵੇਗੀ ਤੇ ਇਸ ਦੀ ਬਜਾਏ ਇਸ ਲਈ ਪ੍ਰਵਾਸੀਆਂ ਨੂੰ ਹਰ ਪੰਜ ਸਾਲਾਂ ਦੇ ਵਿੱਚ ਵੀਜ਼ਾ ਦੇ ਲਈ ਦੁਬਾਰਾ ਅਰਜ਼ੀ ਦੇਣ ਦੀ ਲੋੜ ਹੋਵੇਗੀ। ਇਹ ਉਹਨਾਂ ਲੱਖਾਂ ਲੋਕਾਂ ਉੱਤੇ ਲਾਗੂ ਹੋਵੇਗਾ ਜਿਨ੍ਹਾਂ ਨੇ ਪਹਿਲਾਂ ਹੀ ਰਹਿਣ ਦੇ ਲਈ ਛੁੱਟੀ ਪ੍ਰਾਪਤ ਕਰ ਲਈ ਹੋਈ ਹੈ। ਬ੍ਰਿਟਨ ਦੀ ਲੇਬਰ ਸਰਕਾਰ ਕੁਝ ਕਾਨੂੰਨੀ ਪ੍ਰਵਾਸੀਆਂ ਨੂੰ ਯੂਕੇ ਦੇ ਵਿੱਚ ਸਥਾਈ ਤੌਰ ਤੇ ਵਸਣ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਵੀਹ ਸਾਲ ਤੱਕ ਉਡੀਕ ਕਰਨ ਦੀ ਯੋਜਨਾ ਬਣਾ ਰਹੀ ਹੈ। ਗ੍ਰਹਿ ਮੰਤਰੀ ਨੇ ਵੀਰਵਾਰ ਨੂੰ ਐਲਾਨ ਕੀਤਾ। ਮਹਿਮੂਦ ਨੇ ਐਲਾਨ ਕੀਤਾ ਹੈ ਕਿ ਨਿਯਮਤ ਪ੍ਰਵਾਸ ਚੈਨਲਾਂ ਰਾਹੀਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ ਹੈ, ਉਹਨਾਂ ਨੂੰ ਅਰਜ਼ੀ ਦੇਣ ਦੇ ਯੋਗ ਹੋਣ ਤੋਂ ਪਹਿਲਾਂ ਵੀਹ ਸਾਲ ਉਡੀਕ ਕਰਨੀ ਪਵੇਗੀ। ਗ੍ਰਹਿ ਮੰਤਰੀ ਨੇ ਵੀਰਵਾਰ ਨੂੰ ਐਲਾਨ ਕੀਤਾ ਕਿ ਬ੍ਰਿਟੇਨ ਦੀ ਲੇਬਰ ਸਰਕਾਰ ਕੁਝ ਕਾਨੂੰਨੀ ਪ੍ਰਵਾਸੀਆਂ ਨੂੰ ਯੂਕੇ ਦੇ ਵਿੱਚ ਸਥਾਈ ਤੌਰ ਉੱਤੇ ਵਸਣ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਵੀਹ ਸਾਲ ਤੱਕ ਉਡੀਕ ਕਰਨ ਦੀ ਯੋਜਨਾ ਬਣਾ ਰਹੀ ਹੈ। ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਦੁਆਰਾ ਵਿਸਥਾਰਤ ਪ੍ਰਸਤਾਵ ਕਾਨੂੰਨੀ Immigration ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਦਾ ਹਿੱਸਾ ਨੇ ਅਤੇ ਉਹਨਾਂ ਦੁਆਰਾ ਅਨਿਯਮਿਤ ਪ੍ਰਵਾਸ ਨਿਯਮਾਂ ਦੇ ਵਿੱਚ ਬਦਲਾਅ ਦਾ ਐਲਾਨ ਕਰਨ ਤੋਂ ਕੁਝ ਦਿਨ ਬਾਅਦ ਆਈਆਂ ਨੇ। ਦੋਵਾਂ ਕਿਸਮਾਂ ਦੇ ਪ੍ਰਵਾਸ ਉੱਤੇ ਕਾਰਵਾਈ ਅੰਸ਼ਕ ਤੌਰ ਉੱਤੇ ਪੋਲ ਦਾ ਜਵਾਬ ਹੈ, ਜੋ ਦਿਖਾਉਂਦੇ ਨੇ ਕਿ ਪ੍ਰਵਾਸੀ ਵਿਰੋਧੀ ਫਾਇਰ ਬ੍ਰਾਂਡ ਨਾਈਜਲ ਫੈਰਾਜ ਦੀ ਅਗਵਾਈ ਵਾਲੀ ਕੱਟੜਪੰਥੀ ਰਿਫਾਰਮ ਯੂਕੇ ਪਾਰਟੀ ਦੇ ਲਈ ਜਨਤਕ ਸਮਰਥਨ ਵੱਧ ਰਿਹਾ ਹੈ। ਇਸ ਨੂੰ ਬ੍ਰਿਟੇਨ ਦੀਆਂ ਬਹੁਤ ਜ਼ਿਆਦਾ ਜਨਤਕ ਸੇਵਾਵਾਂ ਉੱਤੇ ਦਬਾਅ ਘਟਾਉਣ ਦੀ ਕੋਸ਼ਿਸ਼ ਦੇ ਵਜੋਂ ਵੀ ਦੇਖਿਆ ਜਾ ਰਿਹਾ ਹੈ। ਜੀ ਹਾਂ, ਮਹਿਮੂਦ, ਜਿਸ ਦੇ ਮਾਪੇ ਬ੍ਰਿਟੇਨ ਦੇ ਵਿੱਚ ਪ੍ਰਵਾਸੀ ਸਨ, ਉਹਨਾਂ ਨੇ ਸੰਸਦ ਨੂੰ ਦੱਸਿਆ, ਇਸ ਦੇਸ਼ ਦੇ ਵਿੱਚ ਹਮੇਸ਼ਾ ਲਈ ਵਸਣਾ ਇੱਕ ਅਧਿਕਾਰ ਨਹੀਂ ਹੈ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਇਸ ਨੂੰ ਕਮਾਉਣਾ ਪਵੇਗਾ। ਸਰਕਾਰ ਨੇ ਮਈ ਦੇ ਵਿੱਚ ਐਲਾਨ ਕੀਤਾ ਸੀ ਕਿ ਉਹ ਅਖੌਤੀ ਇੰਡੀਫਿਨਿਟ ਲੀਵ ਟੂ ਰਿਮੇਨ ਦੇ ਲਈ ਯੋਗਤਾ ਮਿਆਦ ਨੂੰ ਪੰਜ ਸਾਲ ਤੋਂ ਵਧਾ ਕੇ ਦਸ ਸਾਲ ਕਰਨਾ ਚਾਹੁੰਦੀ ਹੈ। ਮਹਿਮੂਦ ਨੇ ਵੀਰਵਾਰ ਨੂੰ ਐਲਾਨ ਕੀਤਾ ਹੈ ਕਿ ਨਿਯਮਤ ਮਾਈਗ੍ਰੇਸ਼ਨ ਚੈਨਲਾਂ ਰਾਹੀਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ, ਉਹਨਾਂ ਨੂੰ ਅਰਜ਼ੀ ਦੇਣ ਦੇ ਯੋਗ ਹੋਣ ਤੋਂ ਪਹਿਲਾਂ ਵੀਹ ਸਾਲ ਉਡੀਕ ਕਰਨੀ ਪਵੇਗੀ। ਅਨਿਯਮਿਤ ਚੈਨਲਾਂ ਰਾਹੀਂ ਆਉਣ ਵਾਲਿਆਂ ਦੇ ਲਈ ਇਹ ਤੀਹ ਸਾਲ ਹੋਵੇਗੀ। ਉਸਨੇ ਅੱਗੇ ਕਿਹਾ ਕਿ ਕੁਝ ਘੱਟ ਯੋਗਤਾ ਪ੍ਰਾਪਤ ਕਾਮੇ ਜੋ ਬ੍ਰੈਕਸਿਟ ਤੋਂ ਬਾਅਦ ਸਿਹਤ ਅਤੇ ਸਮਾਜਿਕ ਦੇਖਭਾਲ ਵੀਜ਼ਾ ਉੱਤੇ ਪਹੁੰਚੇ ਸਨ ਅਤੇ ਪ੍ਰਵਾਸੀ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਘੱਟ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ ਸੀ, ਉਹਨਾਂ ਨੂੰ ਪੰਦਰਾਂ ਸਾਲ ਉਡੀਕ ਕਰਨੀ ਪਵੇਗੀ। ਯੋਜਨਾਵਾਂ ਦੇ ਤਹਿਤ ਜੋ ਹੁਣ ਬਾਰਾਂ ਹਫ਼ਤੇ ਦੇ ਸਲਾਹ ਮਸ਼ਵਰੇ ਦੇ ਅਧੀਨ ਨੇ ਅਤੇ ਜਿਸ ਬਾਰੇ ਮਹਿਮੂਦ ਨੂੰ ਉਮੀਦ ਹੈ ਕਿ ਅਗਲੇ ਅਪ੍ਰੈਲ ਦੇ ਵਿੱਚ ਲਾਗੂ ਹੋਣਗੇ, ਉਹ ਡਾਕਟਰ ਤੇ ਨਰਸਾਂ ਵਰਗੇ ਜਨਤਕ ਸੇਵਾ ਕਰਮਚਾਰੀ ਹਜੇ ਵੀ ਪੰਜ ਸਾਲਾਂ ਬਾਅਦ ਵੀ ਯੋਗਤਾ ਪ੍ਰਾਪਤ ਕਰ ਸਕਦੇ ਨੇ। ਗ੍ਰਹਿ ਮੰਤਰਾਲੇ ਨੇ ਕਿਹਾ ਕਿ ਉੱਚ ਕਮਾਈ ਕਰਨ ਵਾਲੇ ਤਿੰਨ ਸਾਲਾਂ ਬਾਅਦ ਯੋਗ ਹੋ ਸਕਦੇ ਨੇ। ਮਹਿਮੂਦ ਨੇ ਕਿਹਾ ਕਿ ਪ੍ਰਵਾਸ ਹਮੇਸ਼ਾ ਬ੍ਰਿਟੇਨ ਦੀ ਕਹਾਣੀ ਦਾ ਇੱਕ ਮਹੱਤਵਪੂਰਨ ਹਿੱਸਾ ਰਹੇਗਾ, ਪਰ ਹਾਲ ਹੀ ਦੇ ਸਾਲਾਂ ਵਿੱਚ ਇਸ ਦਾ ਪੈਮਾਨਾ ਅਸਥਿਰ ਰਿਹਾ ਹੈ।
ਸਰਕਾਰ ਦਾ ਅਨੁਮਾਨ ਹੈ ਕਿ ਵਰਤਮਾਨ ਦੇ ਵਿੱਚ ਯੂਕੇ ਵਿੱਚ ਸ਼ੁੱਧ ਪ੍ਰਵਾਸ ਦੇ ਵਿੱਚ ਵਾਧੇ ਕਰਨਾ ਲਗਭਗ ਇੱਕ ਪੁਆਇੰਟ ਛੇ ਮਿਲੀਅਨ ਲੋਕ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਤੀਹ ਦੇ ਵਿਚਕਾਰ ਰਹਿਣ ਦੇ ਲਈ ਛੁੱਟੀ ਲਈ ਕਾਨੂੰਨੀ ਤੌਰ ਤੇ ਯੋਗ ਹੋ ਸਕਦੇ ਨੇ। ਉਸ ਦੇ ਸੁਧਾਰਾਂ ਦੇ ਤਹਿਤ ਅਣਮਿੱਥੇ ਸਮੇਂ ਦੇ ਲਈ ਰਹਿਣ ਦੀ ਇੱਛਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੋਣਾ ਚਾਹੀਦਾ। ਉੱਚ ਪੱਧਰੀ ਅੰਗਰੇਜ਼ੀ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ ਤੇ ਕੋਈ ਕਰਜ਼ਾ ਵੀ ਨਹੀਂ ਹੋਣਾ ਚਾਹੀਦਾ ਅਤੇ ਤਿੰਨ ਸਾਲਾਂ ਦੇ ਲਈ ਸਮਾਜਿਕ ਸੁਰੱਖਿਆ ਟੈਕਸ ਅਦਾ ਕੀਤੇ ਹੋਣੇ ਚਾਹੀਦੇ ਨੇ। ਜੀ ਹਾਂ, ਅਣਮਿੱਥੇ ਸਮੇਂ ਦੇ ਲਈ ਰਹਿਣ ਦੀ ਛੁੱਟੀ ਕਿਸੇ ਨੂੰ ਬਿਨਾਂ ਕਿਸੇ ਪਾਬੰਦੀ ਦੇ ਬ੍ਰਿਟੇਨ ਦੇ ਵਿੱਚ ਰਹਿਣ, ਕੰਮ ਕਰਨ ਅਤੇ ਪੜ੍ਹਾਈ ਕਰਨ ਦੀ ਆਗਿਆ ਦਿੰਦੀ ਹੈ ਅਤੇ ਇਹ ਯੂਕੇ ਦੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਇੱਕ ਮੁੱਖ ਰਸਤਾ ਹੈ। ਕੱਟੜ ਸੱਜੇ ਰਿਫਾਰਮ ਯੂਕੇ ਪਾਰਟੀ, ਜਿਸ ਨੇ ਇਸਦੇ ਜ਼ਿਆਦਾਤਰ ਸਮੇਂ ਦੇ ਲਈ ਰਾਏ ਪੋਲ ਦੇ ਵਿੱਚ ਲੇਬਰ ਨਾਲੋਂ ਦੋਹਰੇ ਅੰਕਾਂ ਦੀ ਲੀਡ ਦਾ ਆਨੰਦ ਮਾਣਿਆ, ਉਹਨਾਂ ਨੇ ਕਿਹਾ ਹੈ ਕਿ ਉਹ ਅਣਮਿੱਥੇ ਸਮੇਂ ਦੇ ਲਈ ਛੁੱਟੀ ਨੂੰ ਪੂਰੀ ਤਰ੍ਹਾਂ ਰੱਦ ਕਰ ਦੇਵੇਗੀ ਤੇ ਇਸ ਦੀ ਬਜਾਏ ਇਸ ਲਈ ਪ੍ਰਵਾਸੀਆਂ ਨੂੰ ਹਰ ਪੰਜ ਸਾਲਾਂ ਦੇ ਵਿੱਚ ਵੀਜ਼ਾ ਦੇ ਲਈ ਦੁਬਾਰਾ ਅਰਜ਼ੀ ਦੇਣ ਦੀ ਲੋੜ ਹੋਵੇਗੀ। ਇਹ ਉਹਨਾਂ ਲੱਖਾਂ ਲੋਕਾਂ ਉੱਤੇ ਲਾਗੂ ਹੋਵੇਗਾ ਜਿਨ੍ਹਾਂ ਨੇ ਪਹਿਲਾਂ ਹੀ ਰਹਿਣ ਦੇ ਲਈ ਛੁੱਟੀ ਪ੍ਰਾਪਤ ਕਰ ਲਈ ਹੋਈ ਹੈ। ਬ੍ਰਿਟਨ ਦੀ ਲੇਬਰ ਸਰਕਾਰ ਕੁਝ ਕਾਨੂੰਨੀ ਪ੍ਰਵਾਸੀਆਂ ਨੂੰ ਯੂਕੇ ਦੇ ਵਿੱਚ ਸਥਾਈ ਤੌਰ ਤੇ ਵਸਣ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਵੀਹ ਸਾਲ ਤੱਕ ਉਡੀਕ ਕਰਨ ਦੀ ਯੋਜਨਾ ਬਣਾ ਰਹੀ ਹੈ। ਗ੍ਰਹਿ ਮੰਤਰੀ ਨੇ ਵੀਰਵਾਰ ਨੂੰ ਐਲਾਨ ਕੀਤਾ। ਮਹਿਮੂਦ ਨੇ ਐਲਾਨ ਕੀਤਾ ਹੈ ਕਿ ਨਿਯਮਤ ਪ੍ਰਵਾਸ ਚੈਨਲਾਂ ਰਾਹੀਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ ਹੈ, ਉਹਨਾਂ ਨੂੰ ਅਰਜ਼ੀ ਦੇਣ ਦੇ ਯੋਗ ਹੋਣ ਤੋਂ ਪਹਿਲਾਂ ਵੀਹ ਸਾਲ ਉਡੀਕ ਕਰਨੀ ਪਵੇਗੀ। ਗ੍ਰਹਿ ਮੰਤਰੀ ਨੇ ਵੀਰਵਾਰ ਨੂੰ ਐਲਾਨ ਕੀਤਾ ਕਿ ਬ੍ਰਿਟੇਨ ਦੀ ਲੇਬਰ ਸਰਕਾਰ ਕੁਝ ਕਾਨੂੰਨੀ ਪ੍ਰਵਾਸੀਆਂ ਨੂੰ ਯੂਕੇ ਦੇ ਵਿੱਚ ਸਥਾਈ ਤੌਰ ਉੱਤੇ ਵਸਣ ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ ਵੀਹ ਸਾਲ ਤੱਕ ਉਡੀਕ ਕਰਨ ਦੀ ਯੋਜਨਾ ਬਣਾ ਰਹੀ ਹੈ। ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਦੁਆਰਾ ਵਿਸਥਾਰਤ ਪ੍ਰਸਤਾਵ ਕਾਨੂੰਨੀ Immigration ਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਦਾ ਹਿੱਸਾ ਨੇ ਅਤੇ ਉਹਨਾਂ ਦੁਆਰਾ ਅਨਿਯਮਿਤ ਪ੍ਰਵਾਸ ਨਿਯਮਾਂ ਦੇ ਵਿੱਚ ਬਦਲਾਅ ਦਾ ਐਲਾਨ ਕਰਨ ਤੋਂ ਕੁਝ ਦਿਨ ਬਾਅਦ ਆਈਆਂ ਨੇ। ਦੋਵਾਂ ਕਿਸਮਾਂ ਦੇ ਪ੍ਰਵਾਸ ਉੱਤੇ ਕਾਰਵਾਈ ਅੰਸ਼ਕ ਤੌਰ ਉੱਤੇ ਪੋਲ ਦਾ ਜਵਾਬ ਹੈ, ਜੋ ਦਿਖਾਉਂਦੇ ਨੇ ਕਿ ਪ੍ਰਵਾਸੀ ਵਿਰੋਧੀ ਫਾਇਰ ਬ੍ਰਾਂਡ ਨਾਈਜਲ ਫੈਰਾਜ ਦੀ ਅਗਵਾਈ ਵਾਲੀ ਕੱਟੜਪੰਥੀ ਰਿਫਾਰਮ ਯੂਕੇ ਪਾਰਟੀ ਦੇ ਲਈ ਜਨਤਕ ਸਮਰਥਨ ਵੱਧ ਰਿਹਾ ਹੈ। ਇਸ ਨੂੰ ਬ੍ਰਿਟੇਨ ਦੀਆਂ ਬਹੁਤ ਜ਼ਿਆਦਾ ਜਨਤਕ ਸੇਵਾਵਾਂ ਉੱਤੇ ਦਬਾਅ ਘਟਾਉਣ ਦੀ ਕੋਸ਼ਿਸ਼ ਦੇ ਵਜੋਂ ਵੀ ਦੇਖਿਆ ਜਾ ਰਿਹਾ ਹੈ। ਜੀ ਹਾਂ, ਮਹਿਮੂਦ, ਜਿਸ ਦੇ ਮਾਪੇ ਬ੍ਰਿਟੇਨ ਦੇ ਵਿੱਚ ਪ੍ਰਵਾਸੀ ਸਨ, ਉਹਨਾਂ ਨੇ ਸੰਸਦ ਨੂੰ ਦੱਸਿਆ, ਇਸ ਦੇਸ਼ ਦੇ ਵਿੱਚ ਹਮੇਸ਼ਾ ਲਈ ਵਸਣਾ ਇੱਕ ਅਧਿਕਾਰ ਨਹੀਂ ਹੈ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਇਸ ਨੂੰ ਕਮਾਉਣਾ ਪਵੇਗਾ। ਸਰਕਾਰ ਨੇ ਮਈ ਦੇ ਵਿੱਚ ਐਲਾਨ ਕੀਤਾ ਸੀ ਕਿ ਉਹ ਅਖੌਤੀ ਇੰਡੀਫਿਨਿਟ ਲੀਵ ਟੂ ਰਿਮੇਨ ਦੇ ਲਈ ਯੋਗਤਾ ਮਿਆਦ ਨੂੰ ਪੰਜ ਸਾਲ ਤੋਂ ਵਧਾ ਕੇ ਦਸ ਸਾਲ ਕਰਨਾ ਚਾਹੁੰਦੀ ਹੈ। ਮਹਿਮੂਦ ਨੇ ਵੀਰਵਾਰ ਨੂੰ ਐਲਾਨ ਕੀਤਾ ਹੈ ਕਿ ਨਿਯਮਤ ਮਾਈਗ੍ਰੇਸ਼ਨ ਚੈਨਲਾਂ ਰਾਹੀਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ, ਉਹਨਾਂ ਨੂੰ ਅਰਜ਼ੀ ਦੇਣ ਦੇ ਯੋਗ ਹੋਣ ਤੋਂ ਪਹਿਲਾਂ ਵੀਹ ਸਾਲ ਉਡੀਕ ਕਰਨੀ ਪਵੇਗੀ। ਅਨਿਯਮਿਤ ਚੈਨਲਾਂ ਰਾਹੀਂ ਆਉਣ ਵਾਲਿਆਂ ਦੇ ਲਈ ਇਹ ਤੀਹ ਸਾਲ ਹੋਵੇਗੀ। ਉਸਨੇ ਅੱਗੇ ਕਿਹਾ ਕਿ ਕੁਝ ਘੱਟ ਯੋਗਤਾ ਪ੍ਰਾਪਤ ਕਾਮੇ ਜੋ ਬ੍ਰੈਕਸਿਟ ਤੋਂ ਬਾਅਦ ਸਿਹਤ ਅਤੇ ਸਮਾਜਿਕ ਦੇਖਭਾਲ ਵੀਜ਼ਾ ਉੱਤੇ ਪਹੁੰਚੇ ਸਨ ਅਤੇ ਪ੍ਰਵਾਸੀ ਜਿਨ੍ਹਾਂ ਨੇ ਬਾਰਾਂ ਮਹੀਨਿਆਂ ਤੋਂ ਘੱਟ ਸਮੇਂ ਦੇ ਲਈ ਲਾਭਾਂ ਦਾ ਦਾਅਵਾ ਕੀਤਾ ਸੀ, ਉਹਨਾਂ ਨੂੰ ਪੰਦਰਾਂ ਸਾਲ ਉਡੀਕ ਕਰਨੀ ਪਵੇਗੀ। ਯੋਜਨਾਵਾਂ ਦੇ ਤਹਿਤ ਜੋ ਹੁਣ ਬਾਰਾਂ ਹਫ਼ਤੇ ਦੇ ਸਲਾਹ ਮਸ਼ਵਰੇ ਦੇ ਅਧੀਨ ਨੇ ਅਤੇ ਜਿਸ ਬਾਰੇ ਮਹਿਮੂਦ ਨੂੰ ਉਮੀਦ ਹੈ ਕਿ ਅਗਲੇ ਅਪ੍ਰੈਲ ਦੇ ਵਿੱਚ ਲਾਗੂ ਹੋਣਗੇ, ਉਹ ਡਾਕਟਰ ਤੇ ਨਰਸਾਂ ਵਰਗੇ ਜਨਤਕ ਸੇਵਾ ਕਰਮਚਾਰੀ ਹਜੇ ਵੀ ਪੰਜ ਸਾਲਾਂ ਬਾਅਦ ਵੀ ਯੋਗਤਾ ਪ੍ਰਾਪਤ ਕਰ ਸਕਦੇ ਨੇ।
ਗ੍ਰਹਿ ਮੰਤਰਾਲੇ ਨੇ ਕਿਹਾ ਹੈ ਕਿ ਉੱਚ ਕਮਾਈ ਕਰਨ ਵਾਲੇ ਤਿੰਨ ਸਾਲਾਂ ਬਾਅਦ ਯੋਗ ਹੋ ਸਕਦੇ ਨੇ। ਮਹਿਮੂਦ ਨੇ ਕਿਹਾ ਹੈ ਕਿ ਪ੍ਰਵਾਸ ਹਮੇਸ਼ਾ ਬ੍ਰਿਟੇਨ ਦੀ ਕਹਾਣੀ ਦਾ ਇੱਕ ਮਹੱਤਵਪੂਰਨ ਹਿੱਸਾ ਰਹੇਗਾ, ਪਰ ਹਾਲ ਹੀ ਦੇ ਸਾਲਾਂ ਵਿੱਚ ਇਸ ਦਾ ਪੈਮਾਨਾ ਅਸਥਿਰ ਰਿਹਾ ਹੈ। ਸਰਕਾਰ ਦਾ ਅਨੁਮਾਨ ਹੈ ਕਿ ਵਰਤਮਾਨ ਦੇ ਵਿੱਚ ਯੂਕੇ ਵਿੱਚ ਸ਼ੁੱਧ ਪ੍ਰਵਾਸ ਦੇ ਵਿੱਚ ਵਾਧੇ ਕਰਨਾ ਲਗਭਗ ਇੱਕ ਪੁਆਇੰਟ ਛੇ ਮਿਲੀਅਨ ਲੋਕ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਤੀਹ ਦੇ ਵਿਚਕਾਰ ਰਹਿਣ ਦੇ ਲਈ ਛੁੱਟੀ ਲਈ ਕਾਨੂੰਨੀ ਤੌਰ ਤੇ ਯੋਗ ਹੋ ਸਕਦੇ ਨੇ। ਉਸ ਦੇ ਸੁਧਾਰਾਂ ਦੇ ਤਹਿਤ ਅਣਮਿੱਥੇ ਸਮੇਂ ਦੇ ਲਈ ਰਹਿਣ ਦੀ ਇੱਛਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੋਣਾ ਚਾਹੀਦਾ। ਉੱਚ ਪੱਧਰੀ ਅੰਗਰੇਜ਼ੀ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ ਤੇ ਕੋਈ ਕਰਜ਼ਾ ਵੀ ਨਹੀਂ ਹੋਣਾ ਚਾਹੀਦਾ ਅਤੇ ਤਿੰਨ ਸਾਲਾਂ ਦੇ ਲਈ ਸਮਾਜਿਕ ਸੁਰੱਖਿਆ ਟੈਕਸ ਅਦਾ ਕੀਤੇ ਹੋਣੇ ਚਾਹੀਦੇ ਨੇ। ਜੀ ਹਾਂ, ਅਣਮਿੱਥੇ ਸਮੇਂ ਦੇ ਲਈ ਰਹਿਣ ਦੀ ਛੁੱਟੀ ਕਿਸੇ ਨੂੰ ਬਿਨਾਂ ਕਿਸੇ ਪਾਬੰਦੀ ਦੇ ਬ੍ਰਿਟੇਨ ਦੇ ਵਿੱਚ ਰਹਿਣ, ਕੰਮ ਕਰਨ ਅਤੇ ਪੜ੍ਹਾਈ ਕਰਨ ਦੀ ਆਗਿਆ ਦਿੰਦੀ ਹੈ ਅਤੇ ਇਹ ਯੂਕੇ ਦੀ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਇੱਕ ਮੁੱਖ ਰਸਤਾ ਹੈ। ਕੱਟੜ ਸੱਜੇ ਰਿਫਾਰਮ ਯੂਕੇ ਪਾਰਟੀ, ਜਿਸ ਨੇ ਇਸ ਦੇ ਜ਼ਿਆਦਾਤਰ ਸਮੇਂ ਦੇ ਲਈ ਰਾਏ ਪੋਲ ਦੇ ਵਿੱਚ ਲੇਬਰ ਨਾਲੋਂ ਦੋਹਰੇ ਅੰਕਾਂ ਦੀ ਲੀਡ ਦਾ ਆਨੰਦ ਮਾਣਿਆ, ਉਹਨਾਂ ਨੇ ਕਿਹਾ ਹੈ ਕਿ ਉਹ ਅਣਮਿੱਥੇ ਸਮੇਂ ਦੇ ਲਈ ਛੁੱਟੀ ਨੂੰ ਪੂਰੀ ਤਰ੍ਹਾਂ ਰੱਦ ਕਰ ਦੇਵੇਗੀ ਤੇ ਇਸ ਦੀ ਬਜਾਏ ਇਸ ਲਈ ਪ੍ਰਵਾਸੀਆਂ ਨੂੰ ਹਰ ਪੰਜ ਸਾਲਾਂ ਦੇ ਵਿੱਚ ਵੀਜ਼ਾ ਦੇ ਲਈ ਦੁਬਾਰਾ ਅਰਜ਼ੀ ਦੇਣ ਦੀ ਲੋੜ ਹੋਵੇਗੀ। ਇਹ ਉਹਨਾਂ ਲੱਖਾਂ ਲੋਕਾਂ ਉੱਤੇ ਲਾਗੂ ਹੋਵੇਗਾ ਜਿਨ੍ਹਾਂ ਨੇ ਪਹਿਲਾਂ ਹੀ ਰਹਿਣ ਦੇ ਲਈ ਛੁੱਟੀ ਪ੍ਰਾਪਤ ਕਰ ਲਈ ਹੋਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।